ਉਧਰ ਰੋਪੜ ਦੀ ਸਰਹਿੰਦ ਨਹਿਰ ਉੱਤੇ ਨਵਾਂ ਪੁਲ ਬਣ ਕੇ ਤਿਆਰ ਹੋ ਗਿਆ, ਜਿਸ ਦਾ ਕਿ ਟੈਸਟ ਰਨ ਸ਼ੁਰੂ ਕੀਤਾ ਗਿਆ। ਸੋ ਦੱਸ ਦਈਏ ਕਿ ਆਪਣੀ ਤਰ੍ਹਾਂ ਦਾ ਪਹਿਲੀ ਕਿਸਮ ਦਾ ਪੁਲ ਇਹ ਬਣਾਇਆ ਗਿਆ, ਜੋ ਕਿ ਪਿੱਲਰ ਰਹਿਤ ਪੁਲ ਹੈ, ਯਾਨੀ ਕਿ ਇਸ ਢਾਂਚੇ ਦੇ ਹੇਠਾਂ ਕੋਈ ਵੀ ਕੰਕਰੀਟ ਦਾ ਪਿੱਲਰ ਨਹੀਂ ਲਗਾਇਆ ਗਿਆ।
ਕੀਤਾ ਜਾ ਰਿਹਾ ਹੈ।
ਨਹੀਂ, ਬੜੀ ਖੁਸ਼ੀ ਦੀ ਗੱਲ ਹੈ। ਮੈਂ ਸਾਰੀ ਇੰਜੀਨੀਅਰਿੰਗ ਟੀਮ ਦਾ ਔਰ ਡਿਪਾਰਟਮੈਂਟ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਇੱਕ ਸਾਡੀ ਡੈਡਲਾਈਨ ਅਸੀਂ ਫਿਕਸ ਕੀਤੀ ਸੀ ਵੀ ਤੁਸੀਂ ਵੀ ਦੇਖ ਸਕਦੇ ਹੋ ਨਿਊਜ਼ ਪੇਪਰਸ ਦੇ ਵਿੱਚ ਕਿ ਅਸੀਂ ਵੀਹ ਫਰਵਰੀ ਦੇ ਵੀਹ ਫਰਵਰੀ ਨੂੰ ਇਸ ਪੁਲ ਨੂੰ ਪਬਲਿਕ ਨੂੰ ਐਜ਼ ਏ ਓਪਨ ਕਰ ਦਾਂਗੇ। ਅੱਜ ਅਸੀਂ ਟੈਸਟਿੰਗ ਵਾਸਤੇ ਪਬਲਿਕ ਦੀ ਟੈਸਟ ਟਰਾਇਲ, ਪ੍ਰੀ ਟਰਾਇਲ ਜਿਹੜਾ ਹੁੰਦਾ ਓਪਨਿੰਗ, ਤੇ ਉਹ ਅਸੀਂ ਕਰਨ ਜਾ ਰਹੇ ਹਾਂ ਔਰ ਪਬਲਿਕ ਦੀ ਆਵਾਜਾਈ ਨੂੰ ਅਸੀਂ ਮੋਨੀਟਰ ਕਰਾਂਗੇ ਔਰ ਜਿਹੜੇ ਜਿਹੜੇ ਉਸ ਤੋਂ ਬਾਅਦ ਦੋ ਤਿੰਨ ਦਿਨਾਂ ਦੇ ਵਿੱਚ ਅਸੀਂ ਮੋਨੀਟਰ ਕਰਕੇ ਸਾਨੂੰ ਲੱਗੇਗਾ ਵੀ ਕਿਤੇ ਕਿਤੇ ਕੋਈ ਵੀ ਮਾਈਨਰ ਐਡਜਸਟਮੈਂਟਸ ਦੀ ਲੋੜ ਹੈ, ਕਿਤੇ ਕੁਛ ਹੈ, ਤੇ ਵੀ ਸਾਡੀ ਟੀਮ ਜਿਹੜੀ ਹੈ ਉਸ ਨੂੰ ਪੂਰਾ ਕਰਕੇ ਔਰ ਫਿਰ ਫਾਈਨਲੀ ਜਿਹੜਾ ਹੈਗਾ ਇਹਦਾ ਇਨੋਗ੍ਰੇਸ਼ਨ ਫਾਰਮਲੀ ਕਰ ਦਿੱਤਾ ਜਾਊਗਾ।
ਇਸ ਸਭ ਜਿਹੜਾ ਸਟਰਕਚਰ ਆਧੁਨਿਕ ਸਟਰਕਚਰ ਹੈ, ਕਿਸ ਤਰ੍ਹਾਂ ਦੇਖਦੇ ਪਏ ਹੋ ਤੁਸੀਂ ਇਸ ਚੀਜ਼ ਨੂੰ ਲੈ ਕੇ? ਪਹਿਲੀ ਵਾਰੀ ਕਹਿੰਦੇ ਵੀ ਨਾਰਥ ਇੰਡੀਆ ਦੇ ਵਿੱਚ ਇਹ ਸਟਰਕਚਰ ਦੇ ਨਾਲ ਇਹ ਪੁਲ ਬਣਾਇਆ ਗਿਆ ਤੇ ਤੁਸੀਂ ਇਸ ਵਕਤ ਡੀਸੀ ਮੌਜੂਦ ਹੋ, ਕਿੱਦਾਂ ਦੇ ਸਾਰੀ ਚੀਜ਼ ਨੂੰ?
ਨਹੀਂ, ਬਿਲਕੁਲ, ਇਹ ਆਪਣੇ ਆਪ ਦਾ ਇੱਕ ਪੁਲ ਹੈ ਜਿਹੜਾ ਪੰਜਾਬ 'ਚ ਬਣਿਆ ਹੈ। ਇੱਕ ਨੈਟਵਰਕ ਆਰਚ ਬ੍ਰਿਜ ਹੈ, ਜਿਹਦੇ ਵਿੱਚ ਦੋਨੋਂ ਪਾਸੇ ਤੁਸੀਂ ਦੇਖਦੇ ਹੋ ਮਤਲਬ ਸਟੀਲ ਸਪੈਨਸ ਜਿਹੜੇ ਹੈ ਲੱਗੇ ਹੋਏ ਹੈ। ਇਹ ਘੱਟੋ ਘੱਟ ਛੱਬੀ ਮੀਟਰ ਦਾ ਬ੍ਰਿਜ ਹੈ ਔਰ ਸਾਢੇ ਦਸ ਸਾਢੇ ਦਸ ਮੀਟਰ ਦੇ ਜਿਹੜੇ ਹੈ ਲੇਨਸ ਬਣੇ ਆ ਇੱਥੇ ਔਰ ਡੇਢ ਮੀਟਰ ਦਾ ਡੇਢ ਡੇਢ ਈਚ ਸਾਈਡ ਡੇਢ ਮੀਟਰ ਦਾ ਫੁੱਟਪਾਥ ਬਣਿਆ, ਤਾਂ ਕਿ ਲੋਕਾਂ ਨੂੰ ਜਿਹੜੇ ਪੈਦਲ ਹੈ, ਪੈਡੈਸਟਰੀਅਨ ਹੈ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। And it is a flood proof ਔਰ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਮਤਲਬ ਸੋਲਿਡ ਫਾਊਂਡੇਸ਼ਨ ਤੇ ਬਿਲਕੁਲ ਬਣਾਇਆ ਗਿਆ ਤਾਂ ਕਿ ਕੋਈ ਵੀ ਕੱਲ੍ਹ ਨੂੰ ਪ੍ਰੋਬਲਮ ਨਾ ਆ ਸਕੇ।
ਸਰ, ਇੱਕ ਲਾਈਟਿੰਗ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਜਾਣਗੇ? ਫਿਲਹਾਲ ਭਾਵੇਂ ਟੈਸਟ ਰਨ ਕੀਤਾ ਜਾ ਰਿਹਾ ਹੈ, ਲੇਕਿਨ ਟੈਸਟ ਰਨ ਦੇ ਵਿੱਚ ਸਾਰੀਆਂ ਸਿਚੁਏਸ਼ਨਸ ਨੂੰ ਦੇਖਿਆ ਜਾਂਦਾ ਹੈ, ਲਾਈਟਿੰਗ ਦੀ ਕਮੀ ਦਿਖਾਈ ਦੇ ਰਹੀ ਹੈ, ਉਸ ਨੂੰ ਲੈ ਕੇ?
ਨਹੀਂ, ਬਿਲਕੁਲ, ਲਾਈਟਿੰਗ ਜਿਹੜਾ ਹੈਗਾ ਇਨੀਸ਼ੀਅਲੀ ਸਕੋਪ ਦੇ ਵਿੱਚ ਨਹੀਂ ਸੀ, ਬਟ ਮੈਂ ਜਿਹੜਾ ਹੈਗਾ ਲੈਟਰ ਇਸ਼ੂ ਕੀਤਾ ਜਾ ਚੁੱਕਿਆ ਹੈ ਕਿ ਲਾਈਟਿੰਗ ਦੇ ਪ੍ਰਬੰਧ ਵੀ ਇੱਥੇ ਮੁਕੰਮਲ ਕਰਾ ਦਿੱਤੇ ਜਾਣ ਤਾਂ ਕਿ ਰਾਤ ਦੇ ਸਮੇਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਏ। ਔਰ ਮੈਂ ਆਪ ਜੀ ਨੂੰ ਦੱਸਣਾ ਵੀ ਚਾਹੁੰਦਾ, ਅਸੀਂ ਉੱਥੋਂ ਲੈ ਕੇ ਰੋਪੜ ਹੈੱਡਵਰਕਸ ਤੋਂ ਲੈ ਕੇ ਔਰ ਇਸ ਪੁਲ ਨੂੰ ਵੀ ਲਾਈਟ ਅਪ ਕਰਾਂਗੇ ਔਰ ਅੱਗੇ ਵਾਲੇ ਪੁਲ ਨੂੰ ਵੀ ਲਾਈਟ ਅਪ ਕਰਾਂਗੇ ਤਾਂ ਕਿ ਔਰ ਹੌਲੀ ਹੌਲੀ ਅਸੀਂ ਇੱਥੇ ਬੋਟਿੰਗ ਸ਼ੁਰੂ ਕਰ ਰਹੇ ਹਾਂ ਤਾਂ ਕਿ ਰੋਪੜ ਹੈੱਡਵਰਕਸ ਤੋਂ ਸ਼ੁਰੂ ਹੋ ਕੇ ਬੋਟ ਪੁਲ ਦੇ ਥੱਲੇ ਜਾਵੇ ਔਰ ਇੱਕ ਬਹੁਤ ਹੀ ਫੀਲ ਗੁੱਡ ਫੈਕਟਰ ਤੇ ਟੂਰਿਜ਼ਮ ਨੂੰ ਵੀ ਵਧਾਵਾ ਮਿਲੇ ਇੱਥੇ।
ਸਰ, ਜਿਹੜੇ ਬੋਟਿੰਗ ਦੀ ਗੱਲ ਕੀਤੀ ਹੈ, ਕਿਹੜੀ ਕਿੰਨਾ ਸਪੈਨ ਹੋਏਗਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਪਾਣੀ ਦਾ ਵਹਾਅ ਵੱਖ-ਵੱਖ ਟਾਈਮ ਤੇ ਵੱਖ-ਵੱਖ ਹੁੰਦਾ ਹੈ?
ਹਾਂਜੀ ਹਾਂਜੀ ਨਹੀਂ, ਬੋਟਿੰਗ ਇੱਦਾਂ ਦੇਖੋ, ਜਿਹੜੀ ਪਾਣੀ ਹੈ it's sufficient sufficient ਪਾਣੀ ਹੈਗਾ ਕਨਾਲ ਦੇ ਵਿੱਚ ਤਾਂ ਕਿ ਬੋਟ ਜਿਹੜਾ ਹੈਗਾ ਬਿਲਕੁਲ ਈਜ਼ੀਲੀ ਚੱਲ ਸਕਦੀ ਹੈ, ਕਿਉਂਕਿ ਅਸੀਂ ਕੋਈ ਭਾਰੇ ਇੱਥੇ ਸ਼ਿਪ ਤੋਂ ਚਲਾਣੇ ਨਹੀਂ, ਕਿਉਂਕਿ ਬ੍ਰਿਜ ਦੀ ਹਾਈਟ ਇੰਨੀ ਨਹੀਂ ਹੈਗੀ ਵੀ ਸ਼ਿਪ ਇਹਦੇ ਥੱਲੋਂ ਜਿਹੜਾ ਹੈਗਾ ਲੰਘ ਸਕਦੇ ਹੈ। ਐਂਡ ਜਿਹੜੇ ਬੋਟਸ ਹੈ ਉਹ ਅਸੀਂ ਛੋਟੇ ਬੋਟਸ ਹੈ ਜਿਹੜਾ ਕਿ ਪ੍ਰਾਈਵੇਟ ਇੱਕ ਡਾਈਨਿੰਗ ਐਕਸਪੀਰੀਅੰਸ ਦੇ ਬੰਦੇ ਨੂੰ ਦੇ ਸਕਦੇ ਹਾਂ ਔਰ ਉਹ ਇੱਥੋਂ ਆਰਾਮ ਨਾਲ ਜਾ ਸਕਦੇ ਹੈ ਔਰ we will start it very soon. ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰਾ ਸਟਾਰਟ ਕਰ ਦਾਂਗੇ। ਅਸੀਂ ਬਿਲਕੁਲ ਸਿਕਿਉਰ ਉਹਦਾ ਸਿਕਿਉਰਿਟੀ ਆਡਿਟ ਕਰ ਰਹੇ ਹਾਂ ਤਾਂ ਕਿ ਕੋਈ ਵੀ ਇੱਥੇ ਕਿਸੇ ਵੀ ਤਰੀਕੇ ਦਾ ਮਤਲਬ ਐਕਸੀਡੈਂਟ ਨਾ ਹੋਵੇ।
ਹੈਗਾ ਹੈ। ਇਹ Ministry of Road Transport and Highways, New Delhi ਵੱਲੋਂ ਫੰਡਡ ਹੈਗਾ ਹੈ ਤੇ ਇਹਦੇ ਉੱਤੇ ਤਕਰੀਬਨ ਬਾਵਨ ਪੁਆਇੰਟ ਸੱਤ ਕਰੋੜ ਦਾ ਅ, ਅਸੀਂ ਅਲਾਟ ਕੀਤਾ ਸੀਗਾ ਕੰਮ ਏਜੰਸੀ ਨੂੰ ਤੇ ਇਹ ਕੰਮ ਨੂੰ ਅਸੀਂ ਅੱਜ ਪ੍ਰੀ ਓਪਨਿੰਗ ਟ੍ਰਾਇਲ ਲਈ ਖੋਲ ਰਹੇ ਨੇ। ਇਹ ਕੰਮ ਕੰਪਲੀਟ ਹੋ ਗਿਆ ਹੈ ਤੇ ਇਸ ਬ੍ਰਿਜ ਦੀ ਜਿਹੜੀ ਮੇਨ ਖਾਸੀਅਤ ਇਹੀ ਹੈ ਕਿ ਇਹ it is one of its kind ਹੈ। ਇੱਕ ਸੌ ਪੈਂਤੀ ਮੀਟਰ ਲੰਬਾ ਸਪੈਨ ਦਾ ਬ੍ਰਿਜ ਸ਼ਾਇਦ ਹੀ ਆਪਣੇ ਪੰਜਾਬ ਦੇ ਵਿੱਚ ਕਿਤੇ, ਅ, ਮੈਨੂੰ ਲੱਗਦਾ ਨਹੀਂ ਸ਼ਾਇਦ ਕਿਤੇ ਹੋਏਗਾ। ਤੇ ਚਾਰ ਲੇਨ ਬ੍ਰਿਜ ਹੈਗਾ, ਸਾਢੇ ਦਸ ਮੀਟਰ ਚੌੜਾ ਹੈਗਾ ਇਹ ਤੇ ਪਚੱਤਰ ਮੀਟਰ ਦੀਆਂ ਦੋਨੋਂ ਸਾਈਡ ਅਪਰੋਚਾਂ ਹੈਗੀਆਂ। ਟੋਟਲ ਲੈਂਥ ਦੋ ਸੌ ਪਚਾਸੀ ਮੀਟਰ ਹੈਗੀ ਹੈ।
ਸਰ, ਕਹਿਣ ਤੋਂ ਭਾਵ ਆ ਜਿਹੜਾ ਵਿੱਚ ਪਿੱਲਰ ਹੁੰਦਾ, ਉਹ ਇਸ ਦੇ ਵਿੱਚ ਨਹੀਂ ਹੈਗਾ?
ਜੀ ਨਹੀਂ, ਹਾਂ, ਇਹ ਸਿੰਗਲ ਸਪੈਨ ਬ੍ਰਿਜ ਹੈਗਾ ਹੈ। ਇਹਦੇ ਨੀਚੇ ਕੋਈ ਵੀ ਪਿੱਲਰ ਜਾਂ ਕੋਈ ਵੀ ਸਪੋਰਟ ਨਹੀਂ ਹੈਗੀ, ਸਿਰਫ ਸਟਾਰਟਿੰਗ ਤੇ ਐਂਡ ਦੇ ਵਿੱਚ ਸਪੋਰਟਸ ਹੈਗੀ।
ਸਰ, ਕਿੰਨੀ ਲਾਈਫ ਹੋਏਗੀ ਇਸ ਬ੍ਰਿਜ ਦੀ ਤੇ ਕਿੰਨਾ weight ਹੈ ਇੱਕ ਟਾਈਮ ਦੇ ਉੱਤੇ ਅ, ਆਪਣੇ ਆਪ ਤੇ ਲੈ ਸਕਦਾ ਹੈ?
ਇਸ ਦੇਖੋ, ਇਸ ਬ੍ਰਿਜ ਦੀ ਲਾਈਫ ਤਾਂ ਘੱਟੋ ਘੱਟ ਸੌ ਸਾਲ ਹੈਗੀ ਹੈ ਜੀ ਤੇ weight ਤਾਂ ਜੋ ਅਮ, ਤਕਰੀਬਨ ਜਿਵੇਂ ਹੁਣ ਇੱਥੇ ਹੈਵੀ ਟ੍ਰੈਫਿਕ ਲੰਘੇਗਾ ਤੇ ਟਰੱਕਸ ਲੱਗਣਗੇ, ਬੱਸਾਂ ਲੱਗਣ ਲੱਗਣਗੀਆਂ ਤੇ weight ਦਾ ਤਾਂ ਕੋਈ ਇਸ਼ੂ ਨਹੀਂ ਹੈਗਾ। ਪਿਓਰਲੀ ਸੇਫ, ਮਤਲਬ ਕਿ ਵਧੀਆ ਤਰੀਕੇ ਨਾਲ।
ਮੇਨਟੇਨੈਂਸ ਹੁੰਦੀ ਹੈ, ਕਿੰਨੇ ਸਮੇਂ ਬਾਅਦ ਇਹਦੀ ਕੀਤੀ ਜਾ ਸਕਦੀ ਹੈ? ਕਿਉਂਕਿ ਜਿਹੜਾ ਸਟਰਕਚਰ ਜ਼ਿਆਦਾਤਰ ਇਹ ਤੁਸੀਂ ਦੇਖ ਸਕਦੇ ਹੋ ਕਿ ਆਧੁਨਿਕ ਸਟਰਕਚਰ ਦੇ ਨਾਲ ਬਣਾਇਆ ਮੇਨਟੇਨੈਂਸ ਦੇ ਉੱਤੇ ਵੀ ਕਾਸਟ ਕਟਿੰਗ ਹੋਏਗੀ?
ਹੂੰ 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 ਅ, ਦੇਖੋ, ਜਿਹੜਾ ਇਹ ਕੰਮ ਅਲਾਟ ਹੋਇਆ ਨਾ ਮਿਨਿਸਟਰੀ ਵੱਲੋਂ, ਇਹਦੇ ਵਿੱਚ ਆਟੋਮੈਟਿਕ ਹੀ ਦਸ ਸਾਲ ਦੀ ਇਹਦੀ ਜਿਹੜੀ ਮੇਨਟੇਨੈਂਸ ਕਰਨੀ ਹੈ ਏਜੰਸੀ ਨੇ, ਯਾਨੀ ਕਿ ਜਦੋਂ ਅੱਜ ਇਹ ਕੰਮ ਸ਼ੁਰੂ ਹੋ ਗਿਆ ਤੇ ਸ਼- ਅ, ਕਦਮ, ਅ, ਆਪਣਾ ਪਬਲਿਕ ਲਈ ਚਾਲੂ ਕਰਤਾ ਅਸੀਂ ਤੇ ਦਸ ਸਾਲ ਤੱਕ ਇਹਦੀ ਮੇਨਟੇਨੈਂਸ ਕੰਪਨੀ।